ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ravinder singh aulakh. ਦੋਸਤੋ, ਤੁਸੀਂ ਦੇਖ ਰਹੇ ਜੇ farmer24tv ਤੇ ਆਜੋ ਅੱਜ ਆਪਾਂ zira tractor ਮੰਡੀ ਪਹੁੰਚੇ ਆ ਤੇ ਆਪਾਂ ਸਾਫ਼-ਸਾਫ਼ ਟਰੈਕਟਰ ਦੇਖਦੇ ਆਂ ਤੇ ਤੁਹਾਨੂੰ ਸਾਰੀ ਟਰੈਕਟਰਾਂ ਬਾਰੇ ਇਨਫੋਰਮੇਸ਼ਨ ਦਿੱਤੀ ਜਾਊਗੀ। ਤੇ ਜੇ ਕੋਈ ਟਰੈਕਟਰ ਖਰੀਦਣ ਦਾ ਚਾਹਵਾਨ ਆ ਤਾਂ ਉਹ ਉੱਤੇ ਡਿਸਪਲੇ ਤੇ ਨੰਬਰ ਦਿੱਤੇ ਤੇ ਕਨੈਕਟ ਕਰ ਸਕਦੇ ਨੇ। ਤੇ ਆਜੋ ਸ਼ੁਰੂ ਕਰਦੇ ਆਂ। ਤੇ ਆਹ ਦੋਸਤੋ Swaraj 735 FE ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ, ਟਰੈਕਟਰ ਬਹੁਤ ਸਾਫ਼ ਆ ਤੇ ਟਾਇਰ ਪਿਛਲੇ ਤਕਰੀਬਨ 70 ਪੈਸੇ ਆ, ਅਗਲੇ ਟਾਇਰ ਬਿਲਕੁਲ ਨਵੇਂ ਆ ਤੇ ਕੋਈ ਕਿਤੇ ਲੀਕਿੰਗ ਨਹੀਂ ਮਾਸਾ ਵੀ। ਟਰੈਕਟਰ ਬਹੁਤ ਸਾਫ਼ ਆ, ਰੰਗ ਵੇਖ ਲਓ ਟਰੈਕਟਰ ਦਾ ਉੱਤੋਂ ਤੇ ਸੰਭਿਆ ਹੋਇਆ ਟਰੈਕਟਰ ਆ, ਕੋਈ ਰੰਗ ਕਿਤੇ ਕਲਮ ਨਹੀਂ ਲੱਗੀ ਟਰੈਕਟਰ ਦੇ ਤੇ ਬਿਲਕੁਲ ਸਾਫ਼ ਟਰੈਕਟਰ ਆ, ਸੰਭਿਆ ਹੋਇਆ ਟਰੈਕਟਰ ਆ। ਤੇ ਮਾਡਲ ਹੈਗਾ ਇਹ 2007 ਤੇ PB number ਆ ਤੇ 2,75,000 ਰੁਪਏ ਡਿਮਾਂਡ ਆ। ਤੇ ਅੱਗੇ ਦੋਸਤੋ ਆ ਕਿਸੇ ਵੀਰ ਭਰਾ ਨੇ ਲੈਣਾ ਹੈ Mahindra 265 ਤੇ ਟਾਇਰ ਇਹਦੇ ਹੈਗੇ ਆ ਤਕਰੀਬਨ 85-90 ਪੈਸੇ, ਟਾਇਰ ਪਿਛਲੇ ਨਵੇਂ ਪਏ ਨੇ, ਥੋੜੇ ਚੱਲੇ ਆ, ਅਗਲੇ ਟਾਇਰ ਇਹਦੇ ਘਸੇ ਨੇ। ਤੇ ਟਰੈਕਟਰ 93 ਮਾਡਲ ਆ ਤੇ 1,30,000 ਰੁਪਇਆ ਡਿਮਾਂਡ ਆ। ਬਾਕੀ ਤੁਹਾਡਾ ਮੌਕੇ ਤੇ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਅੱਗੇ ਵੱਡਾ ਬੈਂਪਰ ਲੱਗਾ, ਜੇ ਕੋਈ ਲੈਣ ਦਾ ਚਾਹਵਾਨ ਆ ਤਾਂ ਲੈ ਸਕਦਾ। ਅੱਗੇ ਆ ਗਿਆ Swaraj 855 ਤੇ ਟਰੈਕਟਰ ਬਹੁਤ ਸਾਫ਼ ਆ, ਹੁੱਡ ਵਗੈਰਾ ਛਤਰੀ ਲੱਗੀ ਹੋਈ ਆ। ਟਾਇਰ ਹੈ ਤਕਰੀਬਨ ਇਹਦੇ 85 ਪੈਸੇ, ਅਗਲੇ ਟਾਇਰ ਵੀ 85 ਪੈਸੇ ਤੇ ਰੰਗ ਰੁੰਗ ਬਿਲਕੁਲ ਓਕੇ। ਅੱਗੇ ਵੇਖ ਲਓ ਆ ਬੈਂਪਰ ਵੱਡਾ ਲੱਗਾ, ਬਾਰ ਲਾਈਟ ਲੱਗੀ ਹੋਈ ਅੱਗੇ ਵੀ। ਤੇ ਆ ਰੰਗ ਰੁੰਗ ਵੇਖ ਲਓ, ਕਿਤੇ ਚੈਸੀ ਤੋਂ ਰੰਗ ਵਗੈਰਾ ਨਹੀਂ ਲੱਥਾ ਹੈਗਾ, ਟਰੈਕਟਰ ਬਹੁਤ ਸਾਫ਼ ਆ ਤੇ ਕੋਈ ਕਲਮ ਨਹੀਂ ਲੱਗੀ। ਕਿਹੜਾ ਮਾਡਲ ਆ ਬਾਈ ਜੀ?
2009 ਮਾਡਲ ਹੈ ਵੀਰੇ।
2009 ਮਾਡਲ ਆ। ਤੇ ਕਿੰਨੀ ਡਿਮਾਂਡ ਕਰਦੇ ਜੇ?
3,30,000 ਡਿਮਾਂਡ ਆ ਵੀਰੇ।
3,30,000 ਰੁਪਇਆ। ਕੋਈ ਮਾਣ ਤਾਨ ਕਰੋਗੇ ਮੌਕੇ ਤੇ?
ਮੌਕੇ ਤੇ ਮਾਣ ਤਾਨ ਕਰ ਦਾਂਗੇ ਜੋ ਵੀਡੀਓ ਸ਼ੇਅਰ ਕਰਕੇ ਆਊਗਾ।
ਚਲੋ ਠੀਕ ਹੈ ਜੀ। ਤੇ ਕੋਈ ਨਹੀਂ ਅੱਗੇ। ਤੇ ਅੱਗੇ ਆ ਗਿਆ 911। 911 ਬਾਈ, ਟਾਇਰ ਪਿਛਲੇ ਹੈਗੇ ਤਕਰੀਬਨ 60 ਪੈਸੇ, ਅਗਲੇ ਟਾਇਰ ਅੱਧੇ ਨਾਲ ਜ਼ਿਆਦਾ ਹੀ ਆ ਤੇ 1987 ਮਾਡਲ ਆ ਤੇ 1,70,000 ਰੁਪਇਆ ਡਿਮਾਂਡ ਆ। ਤੇ ਟਰੈਕਟਰ ਰੰਗ ਤਾਂ ਟਰੈਕਟਰ ਦਾ ਠੀਕ ਠਾਕ ਹੀ ਆ ਤੇ ਉਂਝ ਲੀਕਿੰਗ ਵਗੈਰਾ ਨਹੀਂ ਕਿਤੇ ਟਰੈਕਟਰ ਦੇ ਹੈਗੀ। ਤੇ ਬਾਕੀ ਹਾਲਤ ਆ ਜਿਹੜੀ ਟਰੈਕਟਰ ਦੀ ਤੁਹਾਡੇ ਸਾਹਮਣੇ ਆ, ਦੇਖ ਸਕਦੇ ਜੇ।
ਤੇ ਅੱਗੇ ਆ ਗਿਆ DI 475। Tyre ਬਾਈ ਜੀ ਬਿਲਕੁਲ ਨਵੇਂ, ਟਾਇਰਾਂ ਤੋਂ ਤਾਂ ਮਾਰ ਕੇ ਨਹੀਂ ਆਵੇ ਲੱਥੇ, ਮਾਰ ਕੇ ਵੀ ਟਾਇਰਾਂ ਤੇ ਉਵੇਂ ਹੀ ਆ। ਤੇ ਪਿੱਛੋਂ ਵੇਖ ਲਓ ਟਰੈਕਟਰ ਕਿੰਨਾ ਕੁ ਚੱਲਿਆ, ਟਰੈਕਟਰ ਦੀ ਹੁੱਕ ਤੋਂ ਪਤਾ ਚੱਲਦਾ ਪਿਆ ਤੁਹਾਡੇ ਸਾਹਮਣੇ ਆ। ਟਰੈਕਟਰ ਬਹੁਤ ਹੀ ਘੱਟ ਚੱਲਿਆ ਟਰੈਕਟਰ ਆ। ਤੇ ਟਰੈਕਟਰ ਦਾ ਰੰਗ ਰੂਪ ਵੀ ਬਿਲਕੁਲ ਸਾਫ਼ ਆ। 475 DI ਤੇ ਮਾਡਲ ਹੈਗਾ 2009 ਮਾਡਲ ਆ ਤੇ 2,85,000 ਰੁਪਈਆ ਕੀਮਤ ਆ। ਅਗਲੇ ਟਾਇਰ ਬਿਲਕੁਲ ਨਵੇਂ ਆ, 2,85,000 ਕੀਮਤ ਆ ਇਹਦੀ। ਹੈਗਾ ਜੀ DI 575। ਤੇ ਆ ਬਾਈ ਕਿਸੇ ਨੇ ਸ਼ੌਂਕ ਨਾਲ ਰੱਖਿਆ, ਸਾਇਲੈਂਸਰ ਵੀ Holland ਵਾਲਾ ਸਾਇਲੈਂਸਰ ਲੱਗਾ ਹੋਵੇ ਤੇ ਪਿੱਛੇ ਡੈਕ ਵਗੈਰਾ ਲੱਗਾ। ਤੇ ਟਰੈਕਟਰ ਰੰਗ ਵੇਖ ਲਓ, ਓਰੀਜਨਲ ਰੰਗ ਆ, ਕੋਈ ਕਲਮ ਨਹੀਂ ਲੱਗੀ, ਟਰੈਕਟਰ ਬਿਲਕੁਲ ਸਾਫ਼ ਆ। 2007 ਮਾਡਲ ਆ। ਟਾਇਰ ਪਿਛਲੇ ਅੱਧੇ ਆ, ਅਗਲੇ 60 65 ਪੈਸੇ ਆ, ਪਿਛਲੇ ਅੱਧੇ ਆ ਟਾਇਰ 50 55 ਪੈਸੇ। ਤੇ 2,65,000 ਰੁਪਈਆ ਕੀਮਤ ਹੈ ਇਹਦੀ, 2007 ਮਾਡਲ। ਅੱਗੇ ਆ ਗਿਆ Swaraj 855। ਤੇ ਟਾਇਰ ਪਿਛਲੇ ਟਾਇਰ ਵੇਖ ਲਓ ਇਹਦੇ, ਤਕਰੀਬਨ 85 90 ਪੈਸੇ ਟਾਇਰ ਪਿਛਲੇ ਆ ਤੇ ਕਿਤੋਂ ਲੀਕਿੰਗ ਵਗੈਰਾ ਨਹੀਂ ਹੈਗੀ। ਅਗਲੇ ਟਾਇਰ ਅੱਧੇ ਆ, ਅਗਲੇ ਟਾਇਰ ਅੱਧੇ ਆ ਤੇ ਥੋੜੇ ਜਿਹੇ ਸੁੱਕੇ ਵੀ ਹੋਏ ਟਾਇਰ, ਅਗਲੇ ਟਾਇਰ ਨਹੀਂ ਥੋੜੇ ਸਹੀ। ਬਾਕੀ ਟਰੈਕਟਰ ਦਾ ਰੰਗ ਰੂਪ ਵਧੀਆ ਆ। ਏਅਰ ਕੈਲੰਡਰ ਵੀ ਸੁੱਕਾ ਏਅਰ ਕੈਲੰਡਰ ਲੱਗਾ ਟਰੈਕਟਰ ਦੇ ਤੇ ਹੋਰ ਕਿਤੇ ਲੀਕਿੰਗ ਵਗੈਰਾ ਨਹੀਂ ਹੈਗੀ। 2004 ਮਾਡਲ ਆ ਤੇ 2,75,000 ਰੁਪਈਆ ਇਹ ਟਰੈਕਟਰ ਦੀ ਕੀਮਤ ਆ। ਬਾਕੀ ਅੱਗੇ ਆ ਜਾਓ ਇੱਧਰ 475, 475 DI। Tyre ਅਗਲੇ ਦਾ ਘਸੇ ਹੀ ਆ ਤਕਰੀਬਨ, ਪਿਛਲੇ ਟਾਇਰ ਅੱਧੇ ਕੋਈ ਹੈਗੇ ਨੇ। ਤੇ 97 ਮਾਡਲ ਆ ਤੇ 1,60,000 ਰੁਪਈਆ ਕੀਮਤ ਆ ਇਸ ਟਰੈਕਟਰ ਦੀ। ਤੇ ਬਾਕੀ ਦੋਸਤੋ ਅੱਗੇ ਉਧਰ Swaraj 744 ਵੀ ਖਲੋਤਾ, ਇੱਕ ਆ DI 475 ਖਲੋਤਾ। ਇਹ ਦੂਜਾ ਮੈਨੂੰ ਲੱਗਦਾ ਐਂਟਰ ਸੀਗਾ, ਐਂਟਰ ਨੂੰ 475 ਵਾਲੀ ਸ਼ੋਪ ਆਈ ਆ। DI ਕੀਤਾ ਇੰਜਨ ਇਹਦਾ ਤੇ ਬੈਂਪਰ ਬੂੰਪਰ ਅੱਗੇ ਹੈਵੀ ਲੱਗਾ ਤੇ 1.5 ਲੱਖ ਰੁਪਈਆਂ ਦੀ ਡਿਮਾਂਡ ਆ। ਤੇ ਇੱਧਰ ਅੱਗੇ ਆ ਗਿਆ Swaraj 744। ਇਹ ਟਰੈਕਟਰ ਤਾਂ ਲੱਗਦਾ ਥੋੜਾ ਹੀ ਚੱਲਿਆ। ਟਾਇਰ ਬਾਈ ਜੀ 90 ਪੈਸੇ ਟਾਇਰ ਆ ਪਿਛਲੇ। ਇੱਕ ਮਿੰਟ ਵੇਖ ਲੈਣਾ, ਰੇਡੀਅਲ ਟਾਇਰ ਮੈਨੂੰ ਲੱਗਦਾ ਪਏ ਨੇ, ਰੇਡੀਅਲ ਟਾਇਰ ਬਾਈ ਜੀ ਪਏ ਹੋਏ ਆ ਲਾਇੰਸ ਦੇ। ਤੇ ਅਗਲੇ ਟਾਇਰ ਵੀ ਤਕਰੀਬਨ 65 70 ਪੈਸੇ ਆ, ਪਿਛਲੇ ਟਾਇਰ ਹੈਗੇ 85 ਪੈਸੇ, 90 ਪੈਸੇ। ਰੇਡੀਅਲ ਟਾਇਰ ਪਏ ਨੇ, ਟਾਇਰ ਬਿਲਕੁਲ ਨਵੇਂ ਨੇ। ਤੇ 2013 ਮਾਡਲ ਆ ਤੇ 4,30,000 ਰੁਪਇਆ ਕੀਮਤ ਆ ਟਰੈਕਟਰ ਦੀ। ਬਾਕੀ ਟਰੈਕਟਰ ਬਿਲਕੁਲ ਸਾਫ਼ ਆ, ਤਕਰੀਬਨ 3000 ਘੰਟਾ ਟਰੈਕਟਰ ਚੱਲਿਆ।
ਆ ਪਿਛਲੇ ਵੀ ਪਿੱਛੋਂ ਵੇਖ ਲਓ, ਕੋਈ ਟੁੱਟ ਭੱਜ ਨਹੀਂ ਟਰੈਕਟਰ ਦੀ। ਤੇ ਬਾਕੀ ਦੋਸਤੋ, ਕੋਈ ਵੀ ਭਰਾ ਨੇ ਟਰੈਕਟਰ ਲੈਣਾ ਹੈ ਤੇ ਉੱਤੇ ਆਪਾਂ ਨੰਬਰ ਦਵਾਂਗੇ ਨੁੱਕਰ ਦੇ ਵਿੱਚ, ਤੇ ਉਸ ਨੰਬਰ ਤੇ ਬਾਈ ਕਿੱਕਰ ਨਾਲ ਸੰਪਰਕ ਕਰ ਸਕਦੇ ਆ। ਤੇ ਇਹ ਬਾਈ ਕਿੱਕਰ ਕੋਲ ਟਰੈਕਟਰ ਸਾਰੇ ਖਲੋਤੇ ਨੇ। ਇਹ ਦੋਸਤੋ, ਇਹ ਵਪਾਰੀ ਦੇ ਟਰੈਕਟਰ ਨਹੀਂ ਗੇ, ਇਹਨਾਂ ਸੋਚਿਆ ਜੇ ਕਿਤੇ ਬਾਈ ਕਿੱਕਰ ਵਪਾਰ ਕਰਦਾ, ਉਹ ਦਲਾਲ ਦਾ ਕੰਮ ਕਰਦਾ ਹੈ ਤੇ ਉਹਦੀ ਨੌਲੇਜ ਦੇ ਵਿੱਚ ਟਰੈਕਟਰ ਆ। ਤੇ ਜੇ ਕੋਈ ਲੈਣ ਦਾ ਚਾਹਵਾਨ ਆ ਤਾਂ ਬਾਈ ਕਿੱਕਰ ਨਾਲ ਕਨੈਕਟ ਕਰ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।